ਕੱਲ੍ਹ ਹੀ ਮੈਂ ਇੱਕ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਇੰਡੀਆ ਨਵਾਂ ਹਵਾਈ ਜਹਾਜ਼ ਮਾਰਕ ਥ੍ਰੀ ਜਾਂ ਟੂ ਬਣਾ ਰਿਹਾ ਹੈ, ਉਹਦੇ ਵਿੱਚ ਜਿਹੜੀ ਅਮਰੀਕਾ ਨੇ ਟੈਕਨੋਲੋਜੀ ਦੇਣੀ ਹੈ ਉਹ ਅਜੇ ਨਾ ਦੇਵੇ, ਜਿੰਨਾ ਚਿਰ ਪੰਨੂ ਸਾਹਿਬ ਦਾ ਕੇਸ ਦੀ ਪੂਰੀ ਸਮਝ, ਤਫਤੀਸ਼ ਤੇ ਜਿਹੜੀ ਜੁੰਡਲੀ ਹੈ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜੁੰਡਲੀ ਕਿਹੜੀ ਹੈ? ਪ੍ਰਾਈਮ ਮਿਨਿਸਟਰ ਮੋਦੀ ਹੈ, ਉਹਨਾਂ ਦਾ ਗ੍ਰਹਿ ਵਜ਼ੀਰ ਅਮਿਤ ਸ਼ਾਹ ਹੈ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਇਲ ਹੈ ਤੇ ਰੌ ਦਾ ਮੁਖੀ ਸਿਨਹਾ ਤੇ ਪੁਰਾਣਾ ਗੋਇਲ ਹੈ, ਸੁਮਿਤ ਗੋਇਲ, ਜਿਹੜਾ ਸਾਡਾ ਗੁਰਦਾਸਪੁਰ ਦਾ ਐਸਐਸਪੀ ਵੀ ਰਿਹਾ ਤੇ ਉਸ ਨੇ ਆਪਣੇ ਐਸਐਸਪੀ ਹੋਣ ਦੇ ਮੌਕੇ ਦੇ ਵਿੱਚ ਕਾਫੀ ਸਿੱਖਾਂ ਨੂੰ ਸ਼ਹੀਦ ਕੀਤਾ। ਸੋ ਇਹ ਜਿਹੜੀ ਪਾਲਿਸੀ ਹੈ ਇੰਡੀਆ ਦੀ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ ਉਹਨਾਂ ਨੂੰ ਅਸੈਸੀਨੇਟ, ਗੋਲੀ ਮਾਰ ਕੇ ਜਾਂ ਜ਼ਹਿਰ ਦੇ ਕੇ ਮਾਰਿਆ ਜਾਵੇ, ਇਹ ਜਿਹੜੀ ਸਾਜ਼ਿਸ਼ ਹੈ ਇਹ ਮੈਂ ਸਮਝਦਾ ਨਾ ਤਾਂ ਬਰਤਾਨੀਆ ਨੂੰ, ਨਾ ਕੈਨੇਡਾ ਨੂੰ, ਨਾ ਅਮਰੀਕਾ ਨੂੰ, ਨਾ ਜਾਪਾਨ ਨੂੰ, ਨਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਇਸ ਨੂੰ ਠੀਕ ਸਮਝਿਆ ਗਿਆ, ਬਲਕਿ ਆਸਟ੍ਰੇਲੀਆ ਦੀ ਸਰਕਾਰ ਬਹੁਤ ਫਿਕਰਮੰਦ ਹੈ ਕਿ ਇੰਡੀਆ ਦੀਆਂ ਏਜੰਸੀਆਂ ਜਿਹੜੇ ਵੀ ਸਾਡੇ ਸਿੱਖ ਹੈਗੇ ਆ ਆਸਟ੍ਰੇਲੀਆ ਦੇ ਵਿੱਚ, ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਹੈਗੇ ਆ, ਉੱਥੇ ਉਹਨਾਂ ਦਾ ਪਿੱਛਾ ਕਰਦੀ ਹੈ ਤੇ ਜਿਹੜੇ ਸਿੱਖ ਇਹਨਾਂ ਏਜੰਸੀਆਂ ਦੇ ਨਾਲ ਚੱਲਣ ਨੂੰ ਹਾਂ ਕਰ ਦਿੰਦੇ ਹੈ, ਉਹਨਾਂ ਨੂੰ ਇੰਡੀਆ ਜਦੋਂ ਆਉਂਦੇ ਹੈ ਹਰੇਕ ਸਹੂਲਤ ਦਿੱਤੀ ਜਾਂਦੀ ਹੈ। ਪਰ ਜਿਹੜੇ ਸਿੱਖ ਇਸ ਰੌ ਤੇ ਇਹ ਫੋਰਨ ਆਫਿਸ ਦੇ ਨਾਲ ਨਹੀਂ ਚੱਲਦੇ, ਉਹਨਾਂ ਨੂੰ ਇੰਡੀਆ ਦਾ ਵੀਜ਼ਾ ਨਹੀਂ ਦਿੱਤਾ ਜਾਂਦਾ ਜਾਂ ਹੋਰ ਕੋਈ ਸਹੂਲਤ ਜਿਹੜੀ ਦੂਜਿਆਂ ਨੂੰ ਦਿੱਤੀ ਜਾਂਦੀ ਹੈ। ਸੋ ਇਹ ਦੁਨੀਆ ਦੇ ਵਿੱਚ ਬਹੁਤ ਵੱਡਾ ਇੱਕ ਸਵਾਲ ਹੈ। ਹੁਣ ਸਵਾਲ ਇਹ ਹੈ ਕਿ ਹਿੰਦੂਤਵਾ ਵੀ ਆਪਣੇ ਟਰੈਵਲ ਏਜੰਟਾਂ ਤੋਂ ਤੇ ਹੋਰਾਂ ਤੋਂ ਜਿਹੜੇ ਸਾਡੇ ਨੌਜਵਾਨ ਬਾਹਰ ਜਾਣਾ ਚਾਹੁੰਦੇ ਹੈ, ਉਹਨਾਂ ਤੋਂ ਇਹ ਕਹਾਉਂਦੇ ਹੈ ਕਿ ਜੇ ਤੁਸੀਂ ਬਾਹਰ ਜਾਣਾ ਤੇ ਸਿਰ ਮੂੰਹ ਮੁੰਨ ਦਿਓ, ਜਿਸ ਕਰਕੇ ਕਾਫੀ ਸਾਡੇ ਨੌਜਵਾਨ ਉਹਨਾਂ ਨੇ ਸਿਰ ਮੁੰਨੇ ਹੋਏ ਹੈ, ਦਾੜ੍ਹੀਆਂ ਵੱਢੀਆਂ ਹੋਈਆਂ ਔਰ ਇਸ ਟਰੈਪ ਦੇ ਵਿੱਚ ਆ ਚੁੱਕੇ ਹੈ। ਹੁਣ ਨਵੀਂ ਗੱਲ ਹੈ ਕਿ ਓਲੰਪਿਕ ਖੇਡਾਂ ਹੋਈਆਂ ਸੀ, ਹਾਕੀ ਦੀ ਟੀਮ ਦੇ ਵਿੱਚ ਦਸ ਸਿੱਖ ਸੀਗੇ, ਸਿਰਫ ਇੱਕੋ ਸਿੱਖ ਖਿਡਾਰੀ ਦਾ ਦਾੜਾ ਪ੍ਰਕਾਸ਼ ਸੀ ਤੇ ਕੇਸ ਸੀ, ਬਾਕੀ ਸਾਰੇ ਮੁੰਨੇ ਰੋਡੇ ਸੀਗੇ। ਹੁਣ ਜਦੋਂ ਉਹ ਵਾਪਸ ਆਏ ਹੈ, ਇੱਕ ਬ੍ਰੌਂਜ਼ ਦਾ ਤਕਮਾ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਗਏ, ਤੁਸੀਂ ਦੇਖਦੇ ਹੋ ਕਿ ਹੱਥ ਜੋੜ ਕੇ ਉਹਨਾਂ ਨੇ ਫੋਟੋਆਂ ਖਿਚਾਈਆਂ। ਬੜੀ ਸੋਹਣੀ ਗੱਲ ਹੈ ਕਿ ਇਹ ਜਿੱਤ ਕੇ ਆਏ ਹੈ, ਪਰ ਸਿੱਖ ਜਿਹੜੇ ਸਾਰੀ ਦੁਨੀਆ ਦੇ ਵਿੱਚ ਏਡੇ ਪ੍ਰੈਸ਼ਰ ਦੇ ਵਿੱਚ ਹੈ ਕਿ ਇਹਨਾਂ ਦੀ ਨਸਲਕੁਸ਼ੀ ਹੋਈ ਹੈ, ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲੇ ਹੋਏ ਹੈ ਤੇ ਅੱਜ ਵੀ ਫੜੋ ਫੜਾਈ ਹੋ ਰਹੀ ਹੈ ਕਿ ਜੇ ਇਹ ਨੌ ਖਿਡਾਰੀ ਕੇਸਾਂ ਸਣੇ ਦਾੜ੍ਹੀ ਸਣੇ ਖੇਡਦੇ ਹੁੰਦੇ ਤਾਂ ਬਾਹਰ ਦੇ ਲੋਕਾਂ ਨੂੰ ਵੀ ਪਤਾ ਹੋਣਾ ਸੀ ਕਿ ਇਹ ਸਾਰੇ ਸਿੱਖ ਨੇ, ਕਿਉਂ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਕਿ ਸਿੱਖਾਂ ਦੇ ਉੱਤੇ ਕੀ ਹਿੰਦੂਤਵਾ ਜ਼ੁਲਮ ਕਰ ਰਹੀ ਹੈ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੈ। ਭਾਈ ਕੰਵਲਪਾਲ ਸਿੰਘ ਜੀ ਨੇ ਭਾਈ ਤਲਵਿੰਦਰ ਸਿੰਘ ਦੀ ਗੱਲ ਕੀਤੀ, ਬੜੇ ਤਕੜੇ ਯੋਧੇ ਸੀਗੇ। ਇਹਨਾਂ ਦੇ ਉੱਤੇ ਕੈਨੇਡਾ ਦੀ ਪੁਲਿਸ ਨੇ ਇਲਜ਼ਾਮ ਲਾਇਆ ਸੀ ਕਿ ਜਿਹੜਾ ਕਨਿਸ਼ਕਾ ਹਵਾਈ ਜਹਾਜ਼ ਗਿਰਿਆ ਏਅਰ ਇੰਡੀਆ ਦਾ, ਉਹਦੇ ਵਿੱਚ ਇਹਨਾਂ ਦਾ ਹੱਥ ਸੀਗਾ। ਪਰ ਭਾਈ ਤਲਵਿੰਦਰ ਸਿੰਘ ਨੂੰ ਤਾਂ ਪੰਜਾਬ ਦੇ ਵਿੱਚ ਫੜਿਆ ਗਿਆ ਸੀ ਤੇ ਕੇ ਪੀ ਐਸ ਗਿੱਲ ਨੇ ਉਹਨਾਂ ਨੂੰ ਸ਼ਹੀਦ ਕਰਤਾ ਸੀ।
ਤੇ ਮੈਂ ਪੁੱਛਦਾ ਕਿ ਜੇ ਹਿੰਦੂਤਵਾ ਇੰਡੀਆ ਇੰਨੀ ਦਿਲਚਸਪੀ ਲੈਂਦਾ ਕਨਿਸ਼ਕਾ ਦੇ ਵਿੱਚ, ਫਿਰ ਤਲਵਿੰਦਰ ਸਿੰਘ ਨੂੰ ਇਹਨਾਂ ਨੇ ਕੈਨੇਡਾ ਦੀ ਪੁਲਿਸ ਨੂੰ ਕਿਉਂ ਨਹੀਂ ਦਿੱਤਾ ਕਿ ਇਹਦੀ ਪੁੱਛਗਿੱਛ ਹੁੰਦੀ? ਇੱਥੇ ਹੀ ਕੇ ਪੀ ਐਸ ਗਿੱਲ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖਾਂ ਦੇ ਖਿਲਾਫ ਹੋ ਰਹੀਆਂ, ਤੁਸੀਂ ਤੇ ਮੈਂ ਇਹਨਾਂ ਨੂੰ ਦਰਜ ਕਰ ਰਹੇ ਹਾਂ ਔਰ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਆਪਣੀ ਖਾਲਿਸਤਾਨ ਦੀ ਆਜ਼ਾਦੀ ਦੀ ਗੱਲ ਵੀ ਕਰਦੇ ਹਾਂ, ਜਿਹੜੀ ਕਿ ਹੁਣ ਸਾਰੀ ਦੁਨੀਆ ਦੇ ਵਿੱਚ ਉੱਭਰ ਕੇ ਅੱਗੇ ਆ ਰਹੀ ਹੈ। ਸੋ ਮੈਂ ਆਸ ਕਰਦਾ ਕਿ ਜਿਹੜੀਆਂ ਵੀ ਜਥੇਬੰਦੀਆਂ ਆਜ਼ਾਦੀ, ਰੈਫਰੈਂਡਮ, ਪਲੇਬਸਾਈਟ ਦੀ ਗੱਲ ਕਰਦੀਆਂ, ਉਹ ਉੱਭਰ ਕੇ ਆਪਣਾ ਕੰਮ ਕਰਦੀਆਂ ਰਹਿਣਗੀਆਂ ਔਰ ਦਲ ਖਾਲਸਾ ਵਰਗਣ ਇਹ ਕਦੇ ਪਿੱਛੇ ਨਹੀਂ ਹਟਣਗੀਆਂ ਔਰ ਆਜ਼ਾਦੀ ਲੈਣ ਤੱਕ ਅਸੀਂ ਆਪਣੀ ਜਦੋਜਹਿਦ ਦੇ ਵਿੱਚ ਲੜਦੇ ਘੁਲਦੇ ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਆਪਣਾ ਮੁਲਕ ਸੁਰਜੀਤ ਕਰਾਂਗੇ। ਜਿਹੜੀ ਬਾਦਸ਼ਾਹੀ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਸਾਡੀ ਅੰਗਰੇਜ਼ਾਂ ਨੇ ਮੁਅੱਤਲ ਕਰਤੀ ਸੀ। ਹੁਣ ਤੁਸੀਂ ਦੇਖੋ, ਜਦੋਂ ਕਿਸੇ ਨੂੰ ਮੁਅੱਤਲ ਕਰੀਦਾ ਹੈ, ਉਹ ਬਾਅਦ ਦੇ ਵਿੱਚ ਸੁਰਜੀਤ ਵੀ ਹੋ ਜਾਂਦਾ, ਪਰ ਜਿਹੜੀ ਚੀਜ਼ ਨੂੰ ਭੰਗ ਕਰ ਦਈਏ ਉਹ ਚੀਜ਼ ਸੁਰਜੀਤ ਨਹੀਂ ਹੋਇਆ ਕਰਦੀ। ਸਾਡਾ ਰਾਜ ਭਾਗ, ਸਾਡੀ ਬਾਦਸ਼ਾਹੀ ਸੋਵਰੇਨਿਟੀ ਭੰਗ ਨਹੀਂ ਕੀਤੀ ਗਈ, ਇਸ ਨੂੰ ਮੁਅੱਤਲ ਕੀਤਾ। ਤੇ ਅੰਗਰੇਜ਼ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਹਿੰਦ ਦੇ ਦੋ ਟੁਕੜੇ ਕਰਕੇ ਗਏ ਹੈ, ਮੁਸਲਮਾਨਾਂ ਦੇ ਲਈ ਪਾਕਿਸਤਾਨ, ਹਿੰਦੂਆਂ ਦੇ ਲਈ ਇੰਡੀਆ, ਉਹਨਾਂ ਦਾ ਕਾਨੂੰਨੀ ਤੌਰ ਤੇ, ਅਖਲਾਕੀ ਤੌਰ ਤੇ ਉੱਤੇ ਫਰਜ਼ ਬਣਦਾ ਸੀ ਕਿ ਜਿਹੜੀ ਬਾਦਸ਼ਾਹੀ ਸਿੱਖਾਂ ਦੀ ਅਸੀਂ ਭੰਗ ਮੁਅੱਤਲ ਕੀਤੀ ਹੈ ਉਸ ਨੂੰ ਸੁਰਜੀਤ ਕਰੀਏ। ਪਰ ਇਹ ਬਹੁਤ ਭਾਰੀ ਅਣਗਹਿਲੀ ਕੀਤੀ ਹੈ ਤੇ ਸਾਡੇ ਜਿਹੜੇ ਉਸ ਵੇਲੇ ਦੇ ਲੀਡਰ ਸੀਗੇ ਜਿਨ੍ਹਾਂ ਨੇ ਆਜ਼ਾਦੀ ਲੈਣੀ ਸੀ, ਉਹ ਥੋੜ੍ਹੇ ਜਿਹੇ ਪੜ੍ਹਨ ਦੇ ਵਿੱਚ, ਪੜ੍ਹਾਈ ਦੇ ਵਿੱਚ ਪਛੜੇ ਹੋਏ ਸੀ ਤੇ ਮੁਸਲਮਾਨਾਂ ਦਾ ਲੀਡਰ ਜਿਨਾਹ, ਹਿੰਦੂਆਂ ਦੇ ਲੀਡਰ ਨਹਿਰੂ ਤੇ ਗਾਂਧੀ, ਇਹ ਵਲਾਇਤ ਤੋਂ ਆਪਣੀ ਵਕਾਲਤ ਕਰਕੇ ਆਏ ਸੀਗੇ। ਇਸ ਕਰਕੇ ਆਪਾਂ ਮਾਰ ਖਾਧੀ ਹੈ। ਤੋ ਜਿਹੜਾ ਆਉਣ ਵਾਲਾ ਸਮਾਂ, ਉਹਦੇ ਵਿੱਚ ਜਿੱਥੇ ਜੋਸ਼ ਵੀ ਪੂਰਾ ਹੋਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ, ਪਰ ਪੜ੍ਹਾਈ ਦੇ ਵਿੱਚ ਆ ਕੇ ਇਲਮ ਵੀ ਪੂਰਾ ਹੋਣਾ ਚਾਹੀਦਾ ਕਿ ਅਸੀਂ ਆਪਣੀ ਆਜ਼ਾਦੀ ਨੂੰ ਕਿਵੇਂ ਲੈਣਾ।